ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਾਹਿਬ ਗੁਰਪ੍ਰੀਤ ਸਿੰਘ ਪੁੱਲਰ ਸਾਹਿਬ ਉਹਨਾਂ ਦੀ ਹਦਾਇਤ ਅਨੁਸਾਰ ਅ ਸ਼੍ਰੀ ਅਰਵਿੰਦ ਮੀਨਾ ਜੀ ACP ਨੌਰਥ ਤੇ ਮਿਸਟਰ ਰੌਬਰਟ ਹੰਸ ਐਸ ਐਚਓ ਰਣਜੀਤ ਅਵਨੀਊ ਇਹਨਾਂ ਨੇ ਦੋ ਪਰਚੇ ਦਰਜ ਕੀਤੇ ਸੀ ਇੱਕ ਐਫ ਆਈ ਆ ਨੰਬਰ 12 ਤੇ ਐਫ ਆਈ ਨੰਬਰ 13 ਅ ਅੰਡਰ ਸੈਕਸ਼ਨ 333 ਬਟਾਈਕੀ 317 2 111 ਬੀ ਐਨ ਐਸ ਪੀ ਐਸ ਰਣਜੀਤ ਅਵਨੀਊ ਇਹਦੇ ਚ ਇਹਨਾਂ ਨੇ ਤਿੰਨ ਜਣੇ ਗ੍ਰਿਫਤਾਰ ਕੀਤੇ ਇੱਕ ਹੈ ਜੋਬਨ ਸਿੰਘ ਸਨ ਮੰਗਲ ਸਿੰਘ ਅੰਮ੍ਰਿਤਸਰ ਰੂਰਲ ਅਜ ਨਾਲਾ ਦਾ ਰਹਿਣ ਵਾਲਾ ਹੈ ਇਹਦੇ ਨਾਲ ਦੋ ਜੁਵਨਾਈਲ ਵੀ ਅਰੈਸਟ ਕੀਤੇ ਆ ਤੇ ਜਿਹੜੀ ਐਫ ਆਈ ਆ ਨੰਬਰ 13 ਹੈ ਇਹਦੇ ਚ ਤਿੰਨ ਜਣੇ ਅਰੈਸਟ ਕੀਤੇ ਗਏ ਰੋਹਿਤ ਕੁਮਾਰ ਸਨ ਆਫ ਕਾਲਾ ਸਿੰਘ ਸਲੀਮ ਸਨ ਆਫ ਵਿਕਰਮਜੀਤ ਸਿੰਘ ਸਨੀ ਸ਼ਰਮਾ ਸਨ ਆਫ ਵਿਜੇ ਕੁਮਾਰ ਇਹ ਸਾਰਿਆਂ ਦੀ ਉਮਰ ਤਕਰੀਬਨ 22-23 ਸਾਲ ਹੈ ਤੇ ਜਿਹੜਾ ਸਨੀ ਹੈ ਸਨੀ ਸ਼ਰਮਾ ਉਹਦੀ ਤਕਰੀਬਨ 32 ਸਾਲ ਦੇ ਲਾਗੇ ਤੱਕ ਉਮਰ ਹੈ ਤੇ ਅਸੀਂ ਇਹਨਾਂ ਤੋਂ ਤਕਰੀਬਨ 30 ਐਕਟਿਵਟ ਮੋਟਰਸਾਈਕਲ ਬਰਾਮਦ ਕੀਤੇ ਐ ਇਹ ਬੇਸਿਕਲੀ ਆਪਣਾ ਗਿਰੋ ਚਲਾਉਂਦੇ ਸੀ ਚੋਰੀ ਦਾ ਹਰ ਰੋਜ਼ ਦਾ ਇੱਕ ਅੱਧਾ ਇੱਕ ਅੱਧਾ ਮੋਟਰਸਾਈਕਲ ਚੋਰੀ ਕਰਦੇ ਸੀ ਤੇ ਸਾਡੇ ਕੋਲ ਕੰਪਲੀਟ ਕਰਦੇ ਸੀ ਐਸ ਐਫ ਆਈ ਆਰ ਵੀਡੀਓਸ ਤੇ ਕਰਦੇ ਸੀਗੇ ਤੇ ਅਸੀਂ ਸਾਨੂੰ ਜਿਵੇਂ ਲੋਕਾਂ ਨੇ ਡਿਸਕ੍ਰਿਪਸ਼ਨ ਵੀ ਦੱਸੀ ਕਿ ਉਹਨਾਂ ਨੂੰ ਸ਼ੱਕ ਸੀਗਾ ਕੋਈ ਨਾ ਕਿਸੇ ਨਾਲ ਕਿਸੇ ਨੂੰ ਕਿ ਕੋਈ ਯੰਗ ਜੇ ਮੁੰਡੇ ਹੈਗੇ ਆ ਤੇ ਉਹ ਚੋਰੀ ਕਰਦੇ ਆ ਤੇ ਪ੍ਰੋਪਰ ਨਾਕਾਬੰਦੀ ਜਿਵੇਂ ਕਿ ਤੁਸੀਂ ਹਰ ਰੋਜ਼ ਹੀ ਦੇਖਦੇ ਹੋ ਕਿ ਰஞ்சிਤ ਦੇਵ ਨਿਊ ਏਰੀਆ ਤੇ ਬਾਕੀ ਕਮਿਸ਼ਨਰੇਟ ਏਰੀਆ ਦੇ ਵਿੱਚ ਨਾਕਾਬੰਦੀ ਪ੍ਰੋਪਰ ਹੁੰਦੀ ਹੈ ਤੇ ਅਸੀਂ ਸਾਰੇ ਜ਼ਿਲ੍ਹੇ ਦੇ ਵਿੱਚ ਹੀ ਵਾਇਰਲੈਸ ਮੈਸੇਜ ਭੇਜਿਆ ਹੋਇਆ ਸੀਗਾ ਤੇ ਬ੍ਰੀਫ ਕੀਤਾ ਹੋਇਆ ਸੀ ਆਪਣੇ ਕਨਸਟੇਬਲਰੀ ਨੂੰ ਤੇ ਉਹਨਾਂ ਨੇ ਸਵਿਫਟਲੀ ਐਕਟ ਔਨ ਕਰਕੇ ਰஞ்சிਤ ਦੇਵ ਨਿਊ ਪੁਲਿਸ ਸਟੇਸ਼ਨ ਦੇ ਮੁਲਾਜ਼ਮਾ ਨੇ ਜੋਬਨ ਸਿੰਘ ਨੂੰ ਅਰੈਸਟ ਕੀਤਾ ਤੇ ਦੇ ਨਾਲ ਦੋ ਜੁਮਨਾਈਲ ਵੀ ਅਸੀਂ ਅਰੈਸਟ ਕੀਤੇ ਤੇ ਉਹਨਾਂ ਤੋਂ ਅਸੀਂ 11 ਐਕਟਵਾ ਸਕੂਟਰ ਤੇ ਇੱਕ ਮੋਟਰਸਾਈਕਲ ਰਿਕਵਰ ਕੀਤਾ ਐ ਐਸਐਯਾ ਨੰਬਰ 12 ਦੇ ਵਿੱਚ ਤੇ ਉਸ ਤੋਂ ਬਾਅਦ ਜਿਹੜਾ ਅਸੀਂ ਹੋਰ ਵੀ ਮੈਸੇਜ ਦਿੱਤਾ ਸੀ ਤੇ ਇੱਕ ਜਿਹੜਾ ਰੋਹਿਤ ਹੈ son of ਕਾਲਾ ਸਿੰਘ ਇਹਨੂੰ ਵੀ ਅਸੀਂ ਨਾਕੇ ਤੇ ਫੜਿਆ ਇਹਦਾ ਜਿਹੜੇ ਮੋਟਰਸਾਈਕਲ ਤੇ ਸੀਗਾ ਉਹਦਾ ਸਾਡੇ ਕੋਲ ਨੰਬਰ ਸੀਗਾ ਤੇ ਅਸੀਂ ਫਲੈਸ਼ ਕੀਤਾ ਅਸੀਂ ਪੂਰੇ ਕਮਿਸ਼ਨਰੇਟ ਦੇ ਵਿੱਚ ਤੇ ਜਿਵੇਂ ਸਾਨੂੰ ਮੁਲਾਜ਼ਮਾ ਨੂੰ ਦੇਖਿਆ ਤੇ ਉਹਨਾਂ ਨੇ ਰੋਹਿਤ ਨੂੰ ਫੜ ਲਿਆ ਤੇ ਇਹਦੇ ਨਾਲ ਅਸੀਂ ਸਲੀਨ ਤੇ ਸਨੀ ਨੂੰ ਵੀ ਰੰਜੀਤਪੁਰ ਨਿਊ ਏਰੀਆ ਦੇ ਵਿੱਚ ਫੜ ਲਿਆ ਤੇ ਇਹਨਾਂ ਦਾ ਅਸੀਂ ਰਿਮਾਂਡ ਲੇਤਾ ਹੈ ਤੇ ਇਹਨਾਂ ਦੇ ਕਹਿਣ ਮੁਤਾਬਿਕ ਇਹਨਾਂ ਦਾ ਇੱਕ ਮਾਸਟਰ ਮਾਈਂਡ ਵੀ ਹੈਗਾ ਉਹ ਵੀ ਅਮ੍ਰਿਤਸਰ ਦੇ ਸਰਾਉਂਡਿੰਗ ਏਰੀਆ ਦਾ ਹੀ ਹੈਗਾ ਤੇ ਉਹਨੂੰ ਵੀ ਅਸੀਂ ਨਾਕ ਕਰਕੇ ਤੇ ਸਾਨੂੰ ਮੀਤ ਹੈ ਕਿ ਜਦੋਂ ਅਸੀਂ ਉਹਨੂੰ ਨਾਕ ਕਰਾਂਗੇ ਤਾਂ ਸਾਨੂੰ ਹੋਰ ਵੀ ਬਰਾਮਦ ਹੋਈ ਮੋਟਰਸਾਈਕਲ